ਹਾਂ ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਕਰਤਾਰ ਸਿੰਘ ਬੋਲਦਾ ਸੀ ਮੈਂ ਮਾਨਾ ਦਾ।
ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਤੂੰ ਜੀਤੀ ਬੋਲਦੀ ਆਂ ਜਿਹੜੀ ਰੋਟੀਆਂ ਪਕਾਉਣੀ ਹੈ?
ਹਾਂਜੀ, ਮੈਂ ਜੀਤੀ ਬੋਲਦੀ ਹਾਂ ਜੀ, ਨੱਥੇ ਦੇ ਘਰੋਂ।
ਹਾਂ, ਮੈਨੂੰ ਪਛਾਣ, ਹਾਂ, ਨੱਥੇ ਦੇ ਘਰੋਂ ਬੋਲਦੀ ਆਂ, ਉਹਨਾਂ ਦੇ ਮਹਿਰਿਆ ਸਿੱਖਾਂ ਦੇ।
ਹਾਂਜੀ ਹਾਂਜੀ, ਉਹਨਾਂ ਦੀ।
ਅੱਛਾ ਅੱਛਾ, ਮੈਨੂੰ ਪਛਾਣ ਲਿਆ ਭਾਈ ਕਿ ਤੂੰ ਨਹੀਂ ਪਛਾਣਿਆ?
ਹਾਂ ਬਾਪੂ ਜੀ, ਪਛਾਣ ਲਿਆ ਸੀ, ਪਹਿਲਾਂ ਉਹ ਪ੍ਰੋਗਰਾਮ ਲਾ ਕੇ ਗਏ ਸੀ ਨਾ ਤੁਹਾਡੇ ਇੱਥੇ।
ਤੁਸੀਂ ਆਪਣੇ ਤੁਹਾਡੀ ਅੰਬੋ ਨਹੀਂ ਗੁਜਰੀ ਸੀ?
ਹਾਂਜੀ ਹਾਂਜੀ।
ਹਾਂ, ਤੁਸੀਂ ਰੋਟੀਆਂ ਪਕਾ ਕੇ ਤਾਂ ਗਏ ਸੀ ਭੋਗ ਤੇ।
ਹਾਂ, ਅਸੀਂ ਤਾਂ ਫਿਰ ਉਹ ਪਿੱਛੇ ਆਪਣੇ ਨਹੁਰੇ 'ਚ ਰੋਟੀਆਂ ਪਕਾ ਕੇ ਵੀ ਵਾਪਸ ਤਾਂ ਘਰੇ ਆਏ ਨਹੀਂ ਸੀਗੇ ਨਾ।
ਹਾਂ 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 ਭਾਈ, ਮੈਂ ਉਹੀ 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 ਬੋਲਦਾ ਹਾਂ।
ਅੱਛਾ ਜੀ।
ਤੇ ਮੈਂ ਕਿਹਾ ਭਾਈ ਤੈਨੂੰ ਪਤਾ ਹੀ ਹੈ ਵੀ ਤੁਸੀਂ ਭੋਗ ਤੇ ਆਏ ਸੀ, ਵੀ ਤੁਹਾਡੀ ਅੰਬੋ ਗੁਜ਼ਰ ਗਈ ਸੀ। ਤੇ
ਹਾਂ, ਬੇਬੇ ਦਾ ਤਾਂ ਮਾੜਾ ਹੀ ਹੋਇਆ ਹਨਾ।
ਹਾਂ, ਤੇ ਮੇਰੇ ਵਾਸਤੇ ਤਾਂ ਭਾਈ ਹੋ ਗਿਆ।
ਹੋਰ ਬਾਪੂ ਜੀ, ਤੁਹਾਡਾ ਤਾਂ ਟਾਈਮ ਪਾਸ ਬਹੁਤ ਔਖਾ ਹੋ ਗਿਆ ਹੋਣਾ ਹੁਣ ਹਨਾ, ਬੁਢਾਪੇ ਵੇਲੇ ਤਾਂ ਬਹੁਤ ਜੀਵਨ ਸਾਥੀ ਦੀ ਲੋੜ ਹੁੰਦੀ ਹੈ।
ਭਾਈ ਲੋੜ ਤਾਂ ਹੁਣ ਬਹੁਤ ਕੁਝ ਹੁੰਦੀ ਹੈ, ਤੇ ਹੁਣ ਭਾਈ ਕਰੀਏ ਕੀ, ਜੋ ਤਿਸ ਭਾਵੈ ਨਾਨਕਾ ਸੋਈ ਗੱਲ ਚੰਗੀ, ਬਾਣੀ 'ਚ ਵੀ ਲਿਖੇ ਗੱਲ।
ਹੁਣ ਤਾਂ ਹੁਣ ਤਾਂ ਤੁਹਾਡਾ ਟਾਈਮ ਪਾਸ ਹੀ ਨਹੀਂ ਹੁੰਦਾ ਹੋਣਾ ਗਾ, ਬਹੁਤ ਔਖੀਆਂ ਹੋ ਗਈਆਂ ਹੋਣੀਆਂ ਰਾਤਾਂ, ਇਕੱਲੇ ਪਏ ਹੋਵੋਗੇ ਤੇ।
ਹੁਣ ਇਕੱਲੇ ਨੂੰ ਤਾਂ ਹੁਣ ਰਾਤ ਭਾਈ ਹੁਣ ਚ- ਰਾਤਾਂ ਤਾਂ ਹੁਣ ਪੋਹ ਦੀਆਂ ਰਾਤਾਂ, ਕਿ ਕਹਾਵਤ ਹੈਗੀ ਵੀ ਚੜ੍ਹ ਗਿਆ ਪੋਹ ਤੇ ਬਚਣਗੇ ਉਹ ਜਿਹੜੇ ਪੈਣਗੇ ਦੋ।
ਹੋਰ ਹੁਣ ਤੁਹਾਡੇ ਮੁੰਡੇ ਤਾਂ ਬਹੂਆਂ ਨੂੰ ਲੈ ਕੇ ਪੈ ਜਾਂਦੇ ਤੇ ਹੁਣ ਤੁਹਾਡਾ ਔਖਾ ਹੋ ਗਿਆ।
ਮੁੰਡੇ ਬਹੂਆਂ ਨੂੰ ਲੈ ਕੇ ਪੈ ਜਾਂਦੇ ਐ ਤੇ ਉਹ ਉੱਚੀ ਉੱਚੀ ਪੁੱਠੀਆਂ ਪੁੱਠੀਆਂ ਆਵਾਜ਼ਾਂ ਵੀ ਕੱਢਦੇ ਆ ਭਾਈ, ਤੈਨੂੰ ਮੈਂ ਕੀ ਦੱਸਾਂ।
ਹਾਏ ਬਾਪੂ, ਕਿਹੋ ਜਿਹੀਆਂ ਗੱਲਾਂ ਦੱਸੀ ਜਾਂਦੇ ਹੋ ਤੁਸੀਂ ਮੈਨੂੰ।
ਹੂੰ। ਪਰ ਮੇਰੀ ਤਾਂ ਹੂੰ, ਪਰ ਨੱਥੇ ਦਾ ਤਾਂ ਮੈਨੂੰ ਪਹਿਲਾਂ ਹੀ ਤੋਂ ਪਤਾ, ਤੇਰੇ ਵਾਲੇ ਬੰਦੇ ਦਾ।
ਇਹੋ ਜਿਹੀਆਂ ਕਿਹੋ ਜਿਹੀਆਂ ਆਵਾਜ਼ਾਂ ਕੱਢਦੀ ਹੈ। ਹਾਂ ਬਾਪੂ ਜੀ।
ਉਹ ਪਹਿਲਾਂ ਤੈਨੂੰ ਸ਼ਾਇਦ ਦੱਸਿਆ ਕਿ ਨਹੀਂ ਦੱਸਿਆ, ਸਾਡੇ ਪਹਿਲਾਂ ਉਹ ਸੀਰੀ ਰਲਦਾ ਹੁੰਦਾ ਸੀ।
ਹਾਂ ਬਾਪੂ ਜੀ।
ਉਹ ਤਾਂ ਦਸ ਕੁ ਮਿੰਟ ਹੋਇਆ ਕਰਨਾ ਉਹਨੂੰ, ਤੇ ਤੈਨੂੰ ਮੈਂ ਦੱਸਾਂ ਤੇਰੇ ਬੰਦੇ ਦੀ ਕਰਤੂਤ ਦੱਸਾਂ।
ਦੱਸ ਦੋ ਬਾਪੂ ਜੀ, ਹੁਣ ਤੁਸੀਂ ਦੱਸੋਗੇ ਤਾਂ ਸੱਚ ਹੀ ਦੱਸੋਗੇ ਹੁਣ। ਹੈਂ।
ਉਹ ਦਸ ਕੁ ਮਿੰਟ ਹੋਇਆ ਕਰਨ ਤੇ ਉਹ ਤਾਂ ਵੀ ਵੱਟ ਤੇ ਉੱਠ ਜਾ ਕਰੇ ਕਿ ਮੈਂ ਤਾਂ ਹੱਥ ਨਾਲ ਕਰਕੇ ਆਉਣਾ, ਮੈਂ ਤਾਂ ਹੱਥ ਨਾਲ ਕਰਕੇ ਆਉਣਾ। ਤੇ ਐਂ ਕਰ ਕਰਕੇ ਮੈਂ ਕਿਹਾ ਵੀ ਹੱਥ ਨਾਲ ਕਰ ਕਰਕੇ ਉਹਦਾ ਤਾਂ ਸੰਦ ਢਿੱਲਾ ਹੀ ਹੋਊਗਾ ਭਾਈ, ਉਹਨੇ ਕੀ ਕੀਤਾ ਹੋਊਗਾ ਜ਼ਿੰਦਗੀ 'ਚ।
ਹਾਂ ਬਾਪੂ ਜੀ, ਹੈ ਤਾਂ ਔਖਾ ਹੀ, ਬਹੁਤ ਔਖਾ ਹੈਗਾ।
ਮੈਨੂੰ ਤਾਂ ਤੇਰੇ ਤੇ ਤਰਸ ਆਉਂਦਾ ਵੀ ਜੀਤੀ ਉਹਦੇ ਨਾਲ ਕਿਵੇਂ ਟਾਈਮ ਪਾਸ ਕਰਦੀ ਹੋਊਗੀ।
ਹੋਰ ਤੁਸੀਂ ਮੈਨੂੰ ਦੇਖਿਆ ਤਾਂ ਹੈ, ਮੇਰਾ ਜੋਬਨ ਫੁੱਲਾਂ ਭਰਿਆ ਐਨ ਖਿੜਿਆ ਪਿਆ ਹੈਗਾ। ਤੇ ਹੁਣ ਕੋਈ ਜੇ ਕੋਈ ਰਸ ਪੀਣ ਵਾਲਾ ਹੋਵੇ ਤਾਂ।
ਹੂੰ। ਰਸ ਰੁਸ ਤਾਂ ਪੀ ਲਾਂਗੇ, ਪਰ ਰਸ ਪੀਣ ਦਾ ਭਾਈ ਬਹਾਨਾ ਵੀ ਚਾਹੀਦਾ।
ਬਹਾਨੇ ਬਹੂਨੇ ਤਾਂ ਬਾਪੂ ਜੀ ਕੱਢ ਲਵਾਂਗੀ, ਪਰ ਮੈਨੂੰ ਤਾਂ ਵੀ ਐਂ ਵੀ ਹੈ ਵੀ ਕੋਈ ਚੀਜ਼ ਦੀ ਲੋੜ ਪਵੇ ਵਕਤ ਚੀਜ਼ ਦੀ ਕੋਈ ਹੈ ਨਾ।
ਤਾਂ ਉਹ ਤੋਂ ਮੁੱਕਰਨਾ ਨਹੀਂ ਗਾ।
ਤੈਨੂੰ ਭਾਈ ਮੈਂ
ਹੁਣ ਤੁਹਾਡੇ ਕੋਲੇ ਵੀ ਸਭ ਕੁਛ ਹੈ, ਹਨਾ, ਮਹਾਰਾਜ ਦਾ ਦਿੱਤਾ ਜ਼ਮੀਨ ਜਾਇਦਾਦ, ਤੇ ਹੁਣ ਜੇ ਜੇ ਦਰਿਆ ਭਰੇ ਚੋਂ ਇੱਕ ਮਾੜੀ ਜਿਹੀ ਚੁੰਝ ਮੈਨੂੰ ਭਰਾ ਦੋਗੇ ਤਾਂ ਫਿਰ ਤੁਹਾਡਾ ਵੀ ਨਾਲੇ ਤੁਹਾਨੂੰ ਮੌਜ ਮਸਤੀ ਵੀ ਮੈਂ ਪੂਰੀ ਕਰਵਾ ਦੂੰਗੀ।
ਮੇਰੀ ਗੱਲ ਸੁਣ ਭਾਈ।
ਜਿਹੜੀ ਬੇਬੇ ਗੁਜ਼ਰੀ ਹੈ, ਬੇਬੇ ਦੀ ਕਮੀ ਨਹੀਂ ਮਹਿਸੂਸ ਮਹਿਸੂਸ ਹੋਣ ਦਿੰਦੀ ਮੈਂ।
ਭਾਈ ਮੈਂ ਗੱਲ ਨਾ ਹੂੰ ਤੈਨੂੰ ਮੈਂ ਇੱਕ ਗੱਲ ਦੱਸਾਂ?
ਹਾਂ।
ਗੱਲ ਦੱਸਦਾ ਮੈਂ ਤੈਨੂੰ ਸਿਰੇ ਦੀ।
ਹਾਂਜੀ।
ਗੱਲ ਇਹ ਹੈ ਕਿ ਤੇਰੀ ਬੇਬੇ ਦੇ ਜਾਣ ਤੋਂ ਬਾਅਦ ਮੇਰੇ ਹੋ ਗਿਆ ਔਖਾ।
ਅੱਛਾ ਜੀ।
ਤੇ ਮੁੰਡੇ ਮੇਰੇ ਤਿੰਨ ਹੈਗੇ, ਤੈਨੂੰ ਪਤਾ, ਇੱਕ ਤਾਂ ਗੁਰਦੀਪ ਤੇ ਇੱਕ ਉਹ ਹਰਦੀਪ ਤੇ ਦੂਜਾ ਉਹ ਨਿਰੰਜਨ।
ਹਾਂ ਹਾਂ।
ਜਾਣਦੀ ਹੋਊਗਾ ਉਹਨਾਂ ਨੂੰ ਤਾਂ ਤੂੰ।
ਮੈਂ ਤਾਂ ਬਾਪੂ ਜੀ ਤੁਹਾਨੂੰ ਜ਼ਿਆਦਾ ਜਾਣਦੀ, ਉਹਨਾਂ ਨੂੰ ਤਾਂ ਕੀ ਜਾਣਨਾ ਹੈਗਾ।
ਤੂੰ ਮੈਨੂੰ ਜਾਣੀ, ਤੂੰ ਦੂਜੇ ਤੋਂ ਤੂੰ ਕੀ ਤੂੰ ਤੂੰ ਧਾਰਾਂ ਲੈਣੀਆਂ ਦੱਸ ਤੂੰ ਹਨਾ।
ਦੇਖੀ ਨੀ ਚੱਲ।
ਹੁਣ ਉਹ ਮੁੰਡੇ ਕਹਿੰਦੇ ਵੀ ਅਸੀਂ ਆਪ ਹਾਂ, ਉਹ ਕਹਿੰਦੇ
ਹੋਰ ਮੁੰਡੇ ਦੀਆਂ ਮੁੰਡੇ ਦੀਆਂ ਤਾਂ ਹੁਣ ਬਹੂਆਂ ਹੈਗੀਆਂ ਸੋਹਣੀਆਂ ਸੋਹਣੀਆਂ।
ਉਹ ਕਹਿੰਦੇ ਵੀ ਅਸੀਂ ਆਪ ਦਾ ਹਿਸਾਬ ਕਿਤਾਬ ਕਰਕੇ ਅਸੀਂ ਆਪ ਦਾ ਅੱਡ ਹੋਣਾ ਹਨਾ।
ਅੱਛਾ ਅੱਛਾ।
ਤੇ ਆਪਣੇ ਕੋਲ ਵੀ ਪੰਜਾਹ ਕਿੱਲੇ ਜ਼ਮੀਨ ਸੀ, ਮੈਂ ਤਿੰਨਾਂ ਮੁੰਡਿਆਂ ਨੂੰ ਦਸ ਦਸ ਕਿੱਲੇ ਜ਼ਮੀਨ ਦੇਤੀ ਤੇ ਵੀਹ ਕਿੱਲੇ ਮੈਂ ਲਈ ਰੱਖ।
ਅੱਛਾ ਜੀ, ਵਧੀਆ ਕੀਤਾ ਇਹ ਤਾਂ।
ਤੇ ਤੇ ਉਹ ਕਹਿੰਦੇ ਵੀ ਬਾਪੂ ਤੂੰ ਆਪਦੀਆਂ ਰੋਟੀਆਂ ਪਕਾ ਆਪੇ, ਭਾਵੇਂ ਤੂੰ ਕਿਸੇ ਨਾਲ ਕਰਾ ਵਿਆਹ ਤੇ ਭਾਵੇਂ ਤੂੰ ਰੱਖ ਜਨਾਨੀ। ਸਾਡੇ ਕੋਲ ਤਾਂ।
ਦੇਖ ਬਾਪੂ, ਨਾ ਤਾਂ ਮੈਂ ਰਹਿਣਾ ਜਨਾਨੀ ਤੇ ਨਾ ਮੈਂ ਕਰਾਉਣਾ ਵਿਆਹ, ਤੇ ਮੈਂ ਊਂ ਮਜ਼ੇ ਦੇ ਦੂੰਗੀ ਤੈਨੂੰ ਜਿੰਨੇ ਮਰਜ਼ੀ ਕਹੇਂਗਾ।
ਤੇ ਤੂੰ ਮੇਰੇ ਨਾਲ ਤੂੰ ਗੱਲ ਖੋਲ ਲਾ ਵੀ ਤੂੰ ਰੋਟੀਆਂ ਪਕਾਉਣ ਦਾ ਮਹੀਨੇ ਦਾ ਲਏਂਗੀ ਕਿੰਨਾ, ਨਾਲੇ ਤਾਂ ਮੇਰੇ ਸਵੇਰੇ ਸਾਹਮਣੇ ਮੇਰੀ ਗੱਲ ਸੁਣ, ਤੂੰ ਕੰਮ ਤੈਨੂੰ ਮੈਂ ਸਾਰੇ ਗਿਣਾ ਦਿੰਦਾ। ਸਵੇਰੇ ਉੱਠ ਕੇ ਤੂੰ ਇੱਕ ਤਾਂ ਤੂੰ ਮੈਨੂੰ ਅੱਠ ਕੁ ਵਜੇ ਰੋਟੀਆਂ ਪਕਾ ਜਿਆ ਕਰੀ ਮੇਰੀਆਂ, ਠੀਕ ਹੈ?
ਪਕਾ ਜਿਆ ਕਰੂੰਗੀ, ਰੋਟੀਆਂ ਪਕਾ ਜਿਆ ਕਰੂੰਗੀ, ਤੁਹਾਡੇ ਲੀੜੇ ਕੱਪੜੇ ਵੀ ਧੋ ਦਿਆ ਕਰੂੰਗੀ।
ਚਲ ਸਵੇਰ ਵਾਲੀ ਚਾਹ ਤਾਂ ਮੇਰੇ ਕੋਲ ਲਾਈਟ ਲੈ ਹਾਂ, ਲਾਈਟ ਵਾਲੀ ਕੇਤਲੀ ਪਈ ਹੈ ਮੇਰੇ।
ਚਾਹ ਪਾਣੀ ਦੇਖੋ, ਚਾਹ ਪਾਣੀ ਆਪ ਹੀ ਕਰਨਾ ਪਊਗਾ ਤੁਹਾਨੂੰ, ਐਵੇਂ ਮੈਂ ਤੁਹਾਨੂੰ ਝੂਠ ਮਾਰਾਂ।
ਨਹੀਂ ਸ- ਨਹੀਂ ਮੇ- ਮੇਰੀ ਗੱਲ ਸੁਣ ਜੀਤੀ, ਜੀਤੀ ਮੇਰੀ ਗੱਲ ਤਾਂ ਸੁਣ। ਸਵੇਰ ਵਾਲੀ ਚਾਹ ਤਾਂ ਮੈਂ ਬਣਾ ਲਿਆ ਕਰੂੰਗਾ ਆਪੇ। ਸਵੇਰ ਵਾਲੀ ਚਾਹ ਮੈਂ ਆਪੇ ਬਣਾ ਲਿਆ ਕਰੂੰਗਾ ਤੇ ਉਦੋਂ ਮੁੜ ਕੇ ਤੂੰ ਰੋਟੀ ਪਕਾ ਕੇ ਇੱਕ ਚਾਹ ਬਣਾ ਦਿਆ ਕਰੀ, ਗਿਆਰਾਂ ਕੁ ਵਜੇ ਨੂੰ, ਦਸ ਵਜੇ ਨੂੰ ਚਾਹ ਬਣਾ ਦਿਆ ਕਰੀ, ਨਾਲੇ ਆਪਾਂ ਉੱਥੇ ਉੱਤੇ ਲਾ ਲਿਆ ਕਰਾਂਗੇ।
ਹਾਂਜੀ। ਤੇ ਪਰੌਂਠੇ ਲਾ ਕੇ ਤੇ ਮੇਰੀਆਂ ਲੱਤਾਂ ਵੀ ਚੱਕਿਆ ਕਰੇਗਾ ਬਾਪੂ ਜਿਹੜੀਆਂ ਉਹ।
ਹਾਂ, ਤੇ ਮੇਰੇ ਨਾਲ ਤੂੰ ਰੇਟ ਮੁਕਾ ਲਾ ਵੀ ਤੂੰ ਕਿੰਨਾ ਲਏਂਗੀ, ਤੇ ਸਵੇਰੇ ਸ਼ਾਮ ਰੋਟੀ, ਲੀੜੇ ਧੋਣੇ ਤੇ ਬਸ ਭਾਂਡੇ ਮਾਂਜਣੇ, ਇੰਨਾ ਕੰਮ, ਤੇ ਝਾੜੂ ਪੋਚਾ ਕਰਨਾ ਤੇ ਨਾਲੇ ਬਸ ਆਪਣਾ ਕੰਮ ਕਰਨਾ।
ਰੋਟੀ ਪਾਣੀ ਤਾਂ ਮੈਂ ਦੇਖ ਬਣਾ ਲਿਆ ਕਰੂੰਗੀ, ਲੱਤਾਂ ਵੀ ਚੱਕ ਦਿਆ ਚੱਕ ਲਿਆ ਕਰੂੰਗੀ ਤੇ ਮਜ਼ੇ ਵੀ ਪੂਰੇ ਦਿਆ ਕਰੂੰਗੀ, ਆਵਾਜ਼ਾਂ ਵੀ ਕੱਢਿਆ ਕਰੂੰਗੀ।
ਹੂੰ ਹੂੰ
ਹੈਂ।
ਠੀਕ ਹੈ। ਹੂੰ।
ਤੇ ਪਰ ਰੋਟੀ ਪਾਣੀ ਮੇਰੇ ਜਵਾਕਾਂ ਵਾਸਤੇ ਤੁਹਾਨੂੰ ਦੇਣੀ ਪਿਆ ਕਰੂਗੀ ਘਰੋਂ।
ਨਹੀਂ, ਉਹ ਲੈ ਜਾ ਕਰੀ, ਉਹ ਲੈ ਜਾ ਕਰੀ, ਲੈ ਜਾ ਕਰੀ, ਲੈ ਜਾ ਕਰੀ, ਉਹ ਤਾਂ ਕੋਈ ਚੱਕਰ ਨਹੀਂ।
ਤੇ ਮਹੀਨੇ ਦਾ ਮੈਨੂੰ ਬਾਹਲਾ ਨਹੀਂ, ਬਾਰਾਂ ਹਜ਼ਾਰ ਕਰ ਦੇ।
ਠੀਕ ਆ, ਠੀਕ ਆ, ਚੰਗਾ। ਤੂੰ ਐਂ ਕਰੀ, ਹੁਣੇ ਆ ਜਾ ਇੱਕ ਵਾਰੀ ਤੇ ਆਪਾਂ ਕਰਦੇ ਆਂ ਫਿਰ ਗੱਲ, ਚੰਗਾ।
ਗੱਲ ਕਰਨੀ ਆ ਕਿ ਥੱਲੋਂ ਹੀ ਗੱਲ ਕਰਨੀ ਆ?
ਨਹੀਂ ਸਾਰਾ ਆਪਾਂ ਸਾਰਾ ਕੁਛ ਸਾਰਾ ਕੁਛ ਕਰਾਂਗੇ ਆਪਾਂ ਸਾਰਾ ਕੁਛ, ਤੂੰ ਟੈਨਸ਼ਨ ਨਾ ਲੈ ਕਿਸੇ ਵੀ ਚੀਜ਼ ਦੀ।
ਚਲੋ ਠੀਕ ਠੀਕ ਹੈ ਫਿਰ।
ਤੂੰ ਐਂ ਕਰ, ਤੂੰ ਹੁਣੇ ਮੇਰੇ ਕੋਲੇ ਤੂੰ ਆ ਜਾ, ਹੈਂ, ਠੀਕ ਹੈ?
ਚੰਗਾ ਚੰਗਾ, ਆ ਜਾਂਦੀ ਹਾਂ।
ਹੂੰ, ਠੀਕ ਹੈ, ਭੱਜਿਆ ਬਸ।